ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਹੈ, ਉਹ ਕਹਿ ਰਹੀ ਸੀ ਕਿ 31 ਮਈ ਤੱਕ ਅਸੀਂ ਸਾਰਾ ਜਿਹੜਾ ਨਸ਼ਾ ਹੈ ਉਹ ਪੰਜਾਬ ਚੋਂ ਖਤਮ ਕਰ ਦੇਵਾਂਗੇ, ਪਰ ਜਿਹੜਾ ਨਸ਼ਾ ਹੈ ਉਹ ਖਤਮ ਨਹੀਂ ਹੋ ਰਿਹਾ। ਨੌਜਵਾਨ ਹਜੇ ਵੀ ਚਿੱਟੇ ਨਾਲ ਮਰ ਰਹੇ ਨੇ। ਇੱਕ ਨੌਜਵਾਨ ਪੱਟੀ ਹਲਕੇ ਦੇ ਵਿੱਚ ਚਿੱਟਾ ਲਾਉਂਦਾ, ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ, ਉਹ ਚੜ੍ਹਾਈ ਚੜ੍ਹ ਗਿਆ, ਮੌਤ ਨੂੰ ਆਪਣੇ ਗਲੇ ਲਗਾ ਗਿਆ। ਜੇ ਨਸ਼ਾ ਨਹੀਂ ਵਿਕਦਾ ਜਾਂ ਪੰਜਾਬ ਸਰਕਾਰ ਨੇ ਨਸ਼ਾ ਬੰਦ ਕਰ ਦਿੱਤਾ, ਤਾਂ ਉਹ ਨੌਜਵਾਨ ਕਿਵੇਂ ਮਰਿਆ? ਕੀ ਕਹਿਣਾ, ਇੱਕ ਆਗੂ ਜਿਹੜਾ ਉਹ ਸਵਾਲ ਕਰ ਰਿਹਾ ਹੈ, ਆਓ ਸੁਣਦੇ ਹਾਂ।
ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ। ਉਹਦੇ ਤਹਿਤ ਬਹੁਤ ਸਾਰੀਆਂ ਰੈਲੀਆਂ ਹੋਈਆਂ, ਬਹੁਤ ਸਾਰੇ ਪਰਚੇ ਦਰਜ ਹੋਏ, ਬਹੁਤ ਸਾਰੇ ਲੋਕਾਂ ਦੇ ਘਰ ਢਾਏ ਗਏ ਔਰ ਸਾਡੇ ਪੰਜਾਬ ਦੇ ਡੀਜੀਪੀ ਨੇ ਐਲਾਨ ਕੀਤਾ ਸੀ ਕਿ 31 ਮਈ ਤੋਂ ਬਾਅਦ ਨਸ਼ਾ ਮੁਕੰਮਲ ਖਤਮ ਹੋ ਜਾਏਗਾ ਔਰ ਜੇ ਕਿਸੇ ਥਾਂ ਤੋਂ ਨਸ਼ਾ ਫੜਿਆ ਗਿਆ ਜਾਂ ਕੋਈ ਐਸੀ ਗੱਲ ਸਾਡੇ ਸਾਹਮਣੇ ਆਈ ਤਾਂ ਅਸੀਂ ਹੁਣ ਅਫਸਰਾਂ ਦੇ ਖਿਲਾਫ ਕਾਰਵਾਈ ਕਰਾਂਗੇ। ਮੈਂ ਇੱਕ ਬੇਨਤੀ ਕਰਦਾ ਹਾਂ ਕਿ ਅੱਛਾ ਇਨੀਸ਼ੀਏਟਿਵ ਸੀ, ਚੰਗੀ ਗੱਲ ਹੈ, ਲੋਕਾਂ ਨੇ ਤੁਸੀਂ ਕੋਸ਼ਿਸ਼ ਕੀਤੀ ਹੈ, ਪਰ ਮੈਂ ਮਹਿਸੂਸ ਕਰਦਾ ਹਾਂ ਕਿ ਨਸ਼ੇ ਦਾ ਫਰਕ ਨਹੀਂ ਪਿਆ, 1% ਵੀ ਫਰਕ ਨਹੀਂ ਪਿਆ, ਨਸ਼ੇ ਦੀ ਵਿਕਰੀ ਦਾ ਫਰਕ ਨਹੀਂ ਪਿਆ, ਨਸ਼ੇ ਦੇ ਸੇਵਨ ਦਾ ਫਰਕ ਨਹੀਂ ਪਿਆ, ਨਸ਼ਾ ਛਡਾਊ ਕੇਂਦਰਾਂ ਵਿੱਚ ਲੋਕਾਂ ਦੀ ਗਿਣਤੀ ਦਾ ਫਰਕ ਨਹੀਂ ਪਿਆ, ਕਿਸੇ ਥਾਂ ਤੇ ਨਸ਼ਾ ਛਡਾਉਣ ਦੇ ਜਿਹੜੇ ਕੇਂਦਰ ਨਹੀਂ ਵਧਾਏ ਗਏ, ਕਿਸੇ ਨੂੰ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਕਿ ਅੱਜ ਹਾਲਾਤ ਇਹ ਹੈ ਕਿ ਅੱਜ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਗਲੀਆਂ ਵਿੱਚ ਉਸੇ ਤਰ੍ਹਾਂ ਨਸ਼ਾ ਵਿਕਦਾ ਹੈ। ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਸਾਡੇ ਪੱਟੀ ਵਿਧਾਨ ਸਭਾ ਹਲਕੇ ਦੇ ਵਿੱਚ ਕੱਲ੍ਹ ਤੁਹਾਡੀ ਡੈੱਡਲਾਈਨ ਦੇ ਆਖਰੀ ਦਿਨ 31 ਮਈ ਵਾਲੇ ਦਿਨ ਇੱਕ ਸਾਡੇ ਪੱਟੀ ਸ਼ਹਿਰ ਦਾ ਬਹੁਤ ਵਧੀਆ ਪਰਿਵਾਰ, ਜਿਨ੍ਹਾਂ ਦਾ ਇਕਲੌਤਾ ਬੱਚਾ ਸੀ, ਕੱਲ੍ਹ ਟੀਕਾ ਲਾ ਕੇ ਮਰ ਗਿਆ। ਮੈਂ ਉਸ ਫੈਮਿਲੀ ਦੀ ਆਇਡੈਂਟੀਟੀ ਇਸ ਕਰਕੇ ਨਹੀਂ ਦੱਸਣਾ ਚਾਹੁੰਦਾ ਕਿ ਚੰਗੇ ਲੋਕ ਨੇ, ਮੈਂ ਆਇਡੈਂਟੀਟੀ ਉਹਨਾਂ ਦੀ ਦੱਸ ਕੇ ਉਹਨਾਂ ਨੂੰ ਬਦਨਾਮ ਨਹੀਂ ਕਰਨਾ ਚਾਹੁੰਦਾ, ਪਰ ਕੱਲ੍ਹ 1 ਵਜੇ ਦਾ ਮੁੰਡਾ ਮਰਿਆ ਹੈ, ਕੱਲ੍ਹ ਤੁਹਾਡੀ 31 ਤਰੀਕ ਪੂਰੀ ਹੋ ਗਈ, ਅੱਜ ਉਹਨਾਂ ਦਾ ਸੰਸਕਾਰ ਹੋਣਾ ਹੈ। ਉਸ ਪਰਿਵਾਰ ਦਾ ਚਿਰਾਗ ਬੁਝ ਗਿਆ, ਛੋਟੀ ਉਮਰ ਸੀ, ਵਿਆਹਿਆ ਸੀ, ਬੱਚਾ ਕੋਈ ਨਹੀਂ, ਕਿੱਥੇ ਲੋਕ ਜਾਣਗੇ? ਤੇ ਹੁਣ ਮੈਂ ਪੁੱਛਣਾ ਚਾਹੁੰਦਾ ਕਿ ਇਹ ਨਸ਼ਾ ਕਿੱਥੋਂ ਆਇਆ, ਟੀਕੇ ਦਾ ਸਮਾਨ ਕਿੱਥੋਂ ਮਿਲਿਆ, ਕੌਣ ਲੋਕ ਜ਼ਿੰਮੇਵਾਰ ਨੇ? ਤੁਸੀਂ ਸਾਡੇ ਪੱਟੀ ਵਿੱਚ ਇੱਕ ਦੋ ਘਰ ਵੀ ਢਾਏ ਵੀ ਨਸ਼ਾ ਵੇਚਦੇ ਨੇ, ਚਲੋ ਖੈਰ ਚੰਗੀ ਗੱਲ ਆ, ਪਰ ਮੈਂ ਬਹੁਤੀਆਂ ਗੱਲਾਂ ਨਹੀਂ ਕਰਨਾ ਚਾਹੁੰਦਾ, ਪਰ ਦੱਸੋ ਯਾਰੋ, ਆਹ ਜੋ ਕੁਝ ਹੋਣ ਡਿਆ ਇਹ ਕੀ ਤੁਹਾਨੂੰ ਖਬਰ ਹੈ ਕਿ ਹੁਣ ਪੰਜਾਬ ਦੇ ਵਿੱਚ ਵਿਕਰੀ ਬੰਦ ਹੋ ਗਈ ਆ? ਮੈਂ ਜਦੋਂ ਦੀ ਤੁਹਾਡੀ ਮੁਹਿੰਮ ਚਲਾਈ ਆ, ਪੱਟੀ ਦੇ ਵਿੱਚ ਘੱਟੋ ਘੱਟ 35-40 ਮੁੰਡੇ ਮਰ ਗਏ ਨੇ ਟੀਕਿਆਂ ਦੇ ਨਾਲ, ਓਵਰਡੋਜ਼ ਦੇ ਨਾਲ। ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ? ਘੱਟੋ ਘੱਟ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਕੇ ਮਾਰ ਕੇ ਦੇਖੋ ਕਿ ਤੁਸੀਂ ਇਹ ਸਾਰੀ ਮੁਹਿੰਮ ਦਾ ਕੀਤਾ ਕੀ ਹੈ। ਅੱਜ ਕੀ ਪੰਜਾਬ ਦੇ ਆਮ ਲੋਕਾਂ ਸਰਵੇ ਕਰਾ ਕੇ ਦੇਖੋ ਕਿ ਪੰਜਾਬ ਵਿੱਚ ਨਸ਼ਾ ਬੰਦ ਹੋ ਗਿਆ? ਪੰਜਾਬ ਦੇ ਕਿਸੇ ਸਧਾਰਨ ਤੋਂ ਸਧਾਰਨ ਬੰਦੇ ਨੂੰ ਪੁੱਛ ਕੇ ਦੇਖੋ ਵੀ ਕਿਹੜੀ ਗਲੀ 'ਚ ਨਹੀਂ ਮਿਲਦਾ।
ਕੀ ਐਮਐਲਏ ਮੰਤਰੀਆਂ ਦੇ ਆਲੇ ਦੁਆਲੇ ਨਹੀਂ ਮਿਲਦਾ? ਕੀ ਉਹਨਾਂ ਪਿੰਡਾਂ ਵਿੱਚ ਨਹੀਂ ਮਿਲਦਾ? ਕਿ ਗਲੀਆਂ ਵਿੱਚ ਨਹੀਂ ਮਿਲਦਾ? ਕੀ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਲੋਕਾਂ ਦੀ ਗਿਣਤੀ ਘਟ ਗਈ ਹੈ? ਇਸ ਕਰਕੇ ਬਹੁਤ ਦੁਖਦਾਈ ਮਾਹੌਲ ਆ। ਗੱਲਾਂ ਆਪਾਂ ਬੜੀਆਂ ਵੱਡੀਆਂ ਵੱਡੀਆਂ ਕੀਤੀਆਂ। ਮੈਂ ਤਾਂ ਇੱਕ ਪਾਰਟਿਕੂਲਰ ਕੇਸ ਦੀ ਤੁਹਾਨੂੰ ਉਦਾਹਰਨ ਦੇ ਕੇ ਦੱਸਣਾ ਚਾਹੁੰਦਾ ਕਿ ਪੱਟੀ ਵਿੱਚ ਦੋਸਤੋ ਕੱਲ ਮੁੰਡਾ ਮਰਿਆ ਹੈ ਤੇ 31 ਮਈ ਤੁਹਾਡੀ ਡੈਡਲਾਈਨ ਸੀ। ਦੱਸੋ ਮਰਿਆ ਕਿਉਂ, ਕਿੱਥੋਂ ਟੀਕਾ ਲਿਆਂਦਾ ਤੇ ਹੁਣ ਤੁਸੀਂ ਉਹਦੇ ਖਿਲਾਫ ਕੀ ਕਾਰਵਾਈ ਕਰੋਗੇ? ਮੈਂ ਤਾਂ ਇਹੋ ਦੱਸਣਾ। ਮੈਨੂੰ ਆਸ ਹੈ ਕਿ ਲੋਕ ਤੁਹਾਡੇ ਬਾਰੇ, ਤੁਹਾਡੀਆਂ ਨੀਤੀਆਂ ਬਾਰੇ ਸਮਝ ਚੁੱਕੇ ਹੋਣਗੇ। ਬਹੁਤ ਬਹੁਤ ਧੰਨਵਾਦ।